ਸਤਿ ਸ਼੍ਰੀ ਅਕਾਲ ਬਾਈ ਜੀ, ਆਪਾਂ ਪਹੁੰਚੇ ਅੱਜ ਨਵੇਂ ਗਾਉਂ, ਜ਼ਿਲ੍ਹਾ ਮਾਨਸਾ ਦਾ ਪਿੰਡ ਹੈਗਾ, ਤੇ ਉੱਥੇ ਪਹੁੰਚੇ ਹਾਂ। ਜਥੇਬੰਦੀ ਉਗਰਾਹਾਂ ਜਥੇਬੰਦੀ ਦੇ ਪ੍ਰਧਾਨ ਸਾਹਿਬਾਨ ਅਤੇ ਸਾਥੀ ਸਾਹਿਬਾਨ ਬੈਠੇ ਨੇ, ਕਿਸਾਨ ਆਗੂ ਪਹੁੰਚੇ ਹੋਏ ਨੇ ਇੱਥੇ। ਇੱਥੇ ਤੁਸੀਂ ਦੇਖ ਰਹੇ ਹੋ, ਇੱਧਰ ਮਸ਼ੀਨ ਚੱਲ ਰਹੀ ਹੈਗੀ। ਜਾਣਕਾਰੀ ਦੇ ਹੁਣ ਜਦੋਂ ਮੇਰੀ ਗੱਲ ਹੋਈ, ਪ੍ਰਧਾਨ ਸਾਹਿਬਾਨਾਂ ਨੇ ਦੱਸਿਆ ਮੈਨੂੰ ਵੀ ਅਸੀਂ ਪਹਿਲਾਂ ਇਹ ਝੋਨਾ ਲਵਾਇਆ ਕਿਸਾਨ ਦੇ ਨਾਲ ਤੇ ਹੁਣ ਵਢਾਉਣ ਵਾਸਤੇ ਵੀ ਜਥੇਬੰਦੀਆਂ ਆਈਆਂ ਹੋਈਆਂ ਨੇ। ਆਪਾਂ ਪੁੱਛਦੇ ਆ ਵੀ ਇਹ ਕਿਹੜਾ ਮੈਟਰ ਹੈਗਾ, ਕੀ ਮੈਟਰ ਹੈਗਾ, ਉਹਦੇ ਬਾਰੇ ਆਪਾਂ ਪ੍ਰਧਾਨ ਜੀ ਨੂੰ ਪੁੱਛਦੇ ਆਂਗੇ ਵੀ ਕੀ ਕਾਰਨ ਕਰਕੇ ਜਥੇਬੰਦੀਆਂ ਨੂੰ ਇਸ ਵੀਰ ਦੀ ਮਦਦ ਕਰਨੀ ਪਈ ਤੇ ਕੀ ਗੱਲਾਂ ਕਰਕੇ ਮਸ਼ੀਨਾਂ ਬਾਹਰੋਂ ਜਥੇਬੰਦੀ ਦੀਆਂ ਮਸ਼ੀਨਾਂ ਲਿਆਉਣੀਆਂ ਪਈਆਂ ਜਾਂ ਸਾਧਨ ਲਿਆਉਣੇ ਪਏ। ਆਓ ਆਪਾਂ ਗੱਲਬਾਤ ਕਰਦੇ ਆਂ ਪ੍ਰਧਾਨ ਜੀ ਨਾਲ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ। ਪਹਿਲਾਂ ਜੀ ਆਪਣਾ ਨਾਮ ਦੱਸ ਦਿਓ ਪ੍ਰਧਾਨ ਜੀ।
ਮੈਂ ਸੁਖਪਾਲ ਸਿੰਘ, ਪਿੰਡ ਗੋਰਖਨਾਥ, ਜ਼ਿਲ੍ਹਾ ਮੀਤ ਪ੍ਰਧਾਨ ਬੀਕੇਯੂ ਏਕਤਾ ਉਗਰਾਹਾਂ।
ਪ੍ਰਧਾਨ ਜੀ, ਜਿਹੜਾ ਅੱਜ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ, ਮੰਨ ਕੇ ਚੱਲੋ ਤੁਹਾਡੀ ਉਗਰਾਹਾਂ ਜਥੇਬੰਦੀ ਪਹੁੰਚੀ ਹੈ, ਕਿਸਾਨ ਵੀਰ ਪਹੁੰਚੇ ਨੇ, ਤੇ ਇਹ ਕੀ ਮੈਟਰ ਹੈ ਪ੍ਰਧਾਨ ਜੀ ਜ਼ਮੀਨ ਦਾ?
ਅਸਲੀ ਤੌਰ ਤੇ ਜ਼ਮੀਨ ਦਾ ਮੈਟਰ ਹੈ ਜਿਹੜੀ ਨਾ, ਸਾਡੇ ਇੱਕ ਬੁੜਾ ਹੁੰਦਾ ਸੀ ਕਾਕੂ ਸਿੰਘ, ਉਹਦੇ ਔਲਾਦ ਕੋਈ ਹੈ ਨਹੀਂ ਸੀ, ਉਹ ਵਿਚਾਰਾ ਹੀ ਮਰ ਗਿਆ। ਜਿਹੜੀ ਉਹਦੀ ਜ਼ਮੀਨ ਸੀ, ਉਹਦਾ ਭਾਈ ਸੀ, ਭੈਣ ਸੀ ਇੱਕ ਜੱਸੜ ਵਾਲੇ, ਉਹਦਾ ਭਾਣਜਾ ਸੀ, ਭਾਣਜੇ ਦੇ ਨਾਂ ਉਹਦੀ ਵਿਰਾਸਤ ਚਲੀ ਗਈ ਸਾਰੀ ਜ਼ਮੀਨ ਸੀ ਜਿਹੜੀ ਉਹਦੇ ਕੋਲੇ।
ਠੀਕ ਹੈ ਜੀ।
ਉਹ ਤੋਂ ਬਾਅਦ ਜਦੋਂ ਭਾਣਜੇ ਕੋਲੇ ਵਿਰਾਸਤ ਚਲੀ ਗਈ ਤਾਂ ਉਸਨੇ ਭਾਣਜੇ ਨੇ 1-2 ਸਾਲ ਖੇਤੀ ਕੀਤੀ ਹੈ, ਫਿਰ ਉਹਨੇ ਅਮਰੀਕ ਸਿੰਘ ਹੋਰ ਨੂੰ ਦੇਤੀ ਠੇਕੇ ਤੇ। ਇਹਨਾਂ ਨੇ 35 ਸਾਲ ਠੇਕੇ ਤੇ ਬੀਜੀ ਹੈ ਜ਼ਮੀਨ। ਉਸ ਤੋਂ ਬਾਅਦ ਬੀਜਣ ਤੋਂ ਬਾਅਦ ਇਹਨਾਂ ਨੇ ਉਸ ਜ਼ਮੀਨ ਨੂੰ ਮੁੱਲ ਲੈ ਲਿਆ, ਆਪਣੀ ਜ਼ਮੀਨ ਵੇਚ ਕੇ ਇਹਨਾਂ ਨੇ ਟੋਡਰਪੁਰ, ਆਪਣੀ ਜ਼ਮੀਨ ਵੇਚ ਕੇ ਜ਼ਮੀਨ 17 ਲੱਖ ਨੂੰ ਲਈ ਹੈ, ਬੈ ਕਿੱਲਾ।
ਅੱਛਾ ਜੀ। ਠੀਕ ਹੈ ਜੀ।
ਤਾਂ ਜਦੋਂ ਬੈ ਲੈ ਲਈ ਇਹਨਾਂ ਨੇ ਜ਼ਮੀਨ, ਉਹਨੇ ਪਹਿਲਾਂ ਤਾਂ ਦਾਅਵਾ ਕੀਤਾ ਸੀ, ਹਾਰ ਗਿਆ ਸੀ ਉਹ ਬੁਢਲਾਡੇ ਦੇ ਵਿੱਚੋਂ, ਮਾਨਸਾ ਦੇ ਵਿੱਚੋਂ। ਉਸ ਤੋਂ ਬਾਅਦ ਇਹਨੇ ਰਾਜ਼ੀਨਾਮਾ ਕਰਿਆ ਵੀ ਮੇਰੀ ਕੋਈ ਜ਼ਮੀਨ ਨਹੀਂ, ਮੇਰਾ ਕੋਈ ਜ਼ਮੀਨ ਦੇ ਵਿੱਚ ਜਾਇਦਾਦ ਦੇ ਵਿੱਚ ਹਿੱਸਾ ਨਹੀਂ ਹੈਗਾ, ਜਦੋਂ ਸੀਬੀਆਈ ਨੂੰ ਕੇਸ ਦੇਤਾ ਸੀ। ਤੇ ਉਹ ਡਰਦਾ ਸੀ ਵੀ ਮੈਨੂੰ ਖਿੱਚਣਗੇ ਜੇਲ੍ਹਾਂ 'ਚ। ਉਸ ਤੋਂ ਬਾਅਦ ਫਿਰ ਇਹਨੇ ਜਿਹੜਾ ਉਹ ਦੱਸਣ ਵਾਲਾ ਸੀ ਬੁੜਾ, ਉਹਨੂੰ ਇਹ ਭਰਮਾਇਆ ਕਿ ਜਿਹੜੀ ਤੇਰੀ ਜ਼ਮੀਨ ਹੈ, ਇਸ ਤੋਂ ਇਲਾਵਾ 2 ਕਿੱਲੇ, ਕਿੱਲਾ ਕੁੱਲਰੀਏ ਨਿਕਲਦੀ ਹੈ ਹੋਰ, ਉਹ ਜ਼ਮੀਨ ਤੈਨੂੰ ਅਸੀਂ ਦਵਾ ਦਿੰਦੇ ਆ, ਜ਼ਮੀਨ ਕਢਾ ਦਿੰਦੇ ਆ, ਤੂੰ ਸਾਨੂੰ ਜਿਹੜਾ ਕੋਈ ਕਾਗਜ਼ ਪੱਤਰ ਹੈ, ਗੂਠਾ ਲਾ ਜਾ ਗਰਦੌਰੀਆਂ ਦਾ। ਉਹ ਕਹਿ ਕੇ ਉਹ ਤੋਂ ਪਤਾ ਨਹੀਂ ਕਿਵੇਂ ਗੂਠੇ ਲਵਾਏ, ਕਿਵੇਂ ਨਾ ਲਵਾਏ, ਜਿਹੜੀ ਇਹ ਜ਼ਮੀਨ ਸੀ ਉਸ ਦੇ ਵਿੱਚ ਇਸ ਕਰਕੇ ਵੜ ਗਿਆ ਉਹ, ਉਹਦੇ ਗੂਠਿਆਂ ਦੇ ਆਧਾਰ ਤੇ।
ਠੀਕ ਹੈ ਜੀ।
ਤੇ ਜਦੋਂ ਜ਼ਮੀਨ ਦੇ ਵਿੱਚ ਵੜ ਗਿਆ, ਉਹਨੇ ਕੇਸ ਕਰਤਾ। ਇਹਨਾਂ ਨੂੰ ਇਸ ਗੱਲ ਬਾਰੇ ਪਤਾ ਨਹੀਂ ਸੀ, ਕਿਉਂਕਿ ਉਹਦੀ ਸਾਰੇ ਪ੍ਰਸ਼ਾਸਨ ਨਾਲ ਵੀ ਮਿਲੀ ਭੁਲੀ ਹੈ, ਸਾਰੇ ਸਿਵਲ ਪ੍ਰਸ਼ਾਸਨ ਨਾਲ ਵੀ, ਸਾਰਿਆਂ ਨਾਲ ਮਿਲੀ ਭੁਗਤ ਚੱਲਦੀ ਹੈ, ਕਿਉਂਕਿ ਧਨਾਢ ਬੰਦਾ ਕਹਾਉਂਦਾ ਉਹ।
ਜਿਹੜੀ ਜੀ ਹੁਣ ਇਹ ਜ਼ਮੀਨ ਦੀ ਰਜਿਸਟਰੀ ਹੈਗੀ ਜੀ, ਕਿਹਦੇ ਨਾਮ ਚੱਲ ਰਹੀ ਹੈ?
ਇਹ ਜਿਹੜੀ ਰਜਿਸਟਰੀ ਹੈ, ਜਿਹੜੇ ਪੰਜ ਭਾਈ ਨੇ, ਛੇ ਬਹਾਦਰਪੁਰੀਆਂ ਦੇ, ਅਮਰੀਕ ਸਿੰਘ, ਹਾਕਮ ਸਿੰਘ, ਹੋਰ ਵਗੈਰਾ, ਇਹਨਾਂ ਦੇ ਨਾਂ ਰਜਿਸਟਰੀ ਹੈ।
ਅੱਛਾ ਜੀ।
ਇਹਨਾਂ ਨੇ ਜ਼ਮੀਨ ਖਰੀਦੀ ਹੈ।
ਅੱਛਾ ਜੀ, ਤੇ ਹੁਣ ਦੂਜੀ ਪੱਖ ਕਿਹੜਾ ਜੀ, ਕਿਹੜੀ ਪਾਰਟੀ ਐਂਟੀ ਹੈ ਜੀ ਇਹਨਾਂ ਦੀ?
ਉਹਦੀ ਪਾਰਟੀ ਹੈ ਜੀ ਮੇਜਰ ਸਿੰਘ ਕੁੱਲਰੀਆ।
ਅੱਛਾ ਜੀ, ਉਹ ਕੀ ਕਹਿ ਰਹੇ ਨੇ, ਉਹਨਾਂ ਦਾ ਕੀ ਰਿਪਲਾਈ ਹੈ?
ਉਹ ਜੀ ਕੁਛ ਨਹੀਂ ਕਹਿ ਰਹੇ, ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟਿਆ ਜੀ, ਉਹ ਗੁੰਡੀ ਕਿਸਮ ਦਾ ਬੰਦਾ ਹੈ, ਲੋਕਾਂ ਦੇ ਜ਼ਮੀਨ ਦੇ ਨਜਾਇਜ਼ ਕਬਜ਼ੇ ਕਰਦਾ ਹੈ। ਪਹਿਲਾਂ ਵੀ ਉਹਦੇ ਕੋਲ ਘਰ ਦੀ ਮੇਰਾ ਖਿਆਲ ਅੰਦਾਜ਼ਾ 8-10 ਕਿੱਲੇ ਨੇ, ਹੁਣ ਉਹਨੇ 30-35 ਕਿੱਲੇ ਜ਼ਮੀਨ ਦੇ ਬਣਾ ਲਏ ਨੇ। ਸਾਰੀ ਜ਼ਮੀਨ ਇਸੇ ਤਰ੍ਹਾਂ ਬਣਾਈ ਹੈ, ਕਿਸੇ ਕੁੜੀ ਦਾ ਰੌਲਾ, ਕਿਸੇ ਦਾ ਹੋਰ ਰੌਲਾ, ਇਸ ਕਰਕੇ ਰੌਲੇ ਦੇ ਵਿੱਚ ਦੇਖਦਾ ਰਹਿੰਦਾ ਤੇ ਜਿੱਥੇ ਵੀ ਇਹਨੂੰ ਮਿਲਣ ਮਿਲਦੇ ਉੱਥੇ ਜ਼ਮੀਨ ਦੇ ਵਿੱਚ ਕਾਬਜ਼ ਹੋ ਜਾਂਦਾ ਹੈ।
ਅੱਛਾ ਜੀ, ਤੇ ਪ੍ਰਧਾਨ ਜੀ, ਹੁਣ ਜਿਹੜੀ ਅਗਲੀ ਐਕਟੀਵਿਟੀ ਹੈਗੀ ਆਪਣਾ ਜਥੇਬੰਦੀਆਂ ਦੀ, ਉਹ ਕੀ ਰਹੂਗੀ ਜੀ ਹੁਣ?
ਜਿਹੜੀ ਐਕਟੀਵਿਟੀ ਹੈ ਜਥੇਬੰਦੀ ਦੀ ਨਾ, ਕੇਸ ਚੱਲਦਾ ਹੈ। ਜਥੇਬੰਦੀ ਨੇ ਪਹਿਲਾਂ ਵੀ ਇਹਨਾਂ ਨੂੰ ਜੀਰੀ ਲਾਉਣ ਨਹੀਂ ਦਿੰਦਾ ਸੀ, ਵਿੱਚ ਵੜਨ ਨਹੀਂ ਦਿੰਦਾ ਸੀ ਪੁਲਿਸ ਪ੍ਰਸ਼ਾਸਨ ਦੀ ਸਹਾਇਤਾ ਦੇ ਨਾਲ।
ਤਾਂ ਜਥੇਬੰਦੀ ਇਕੱਠੀ ਹੋਈ, ਜਥੇਬੰਦੀ ਨੇ ਜੀਰੀ ਲਵਾਈ। ਹੁਣ ਵੀ ਉਹ ਜਥੇਬੰਦੀ ਮਸ਼ੀਨਾਂ ਆਉਣ ਨਹੀਂ ਦਿੰਦਾ ਸੀ ਬਾਹਰੋਂ।
ਅੱਛਾ ਜੀ।
ਮਸ਼ੀਨਾਂ ਰੋਕਤੀਆਂ, ਤਾਂ ਇਹ ਮਸ਼ੀਨ ਵੀ ਜਥੇਬੰਦੀ ਨੇ ਪੁੱਛ ਕੇ ਲਿਆਂਦੀ ਹੈ। ਜਥੇਬੰਦੀ ਬਣਾਉਣ ਲੱਗ ਰਹੀ ਹੈ ਇਸ ਨੂੰ, ਜੀਰੀ ਨੂੰ, ਕਿਉਂਕਿ ਹੱਕ ਸੱਚ ਦੇ ਨਾਲ ਖੜਦੀ ਹੈ ਜਥੇਬੰਦੀ। ਜਿਹੜਾ ਹੱਕ ਹੈ, ਇਹਨਾਂ ਦਾ ਹੱਕ ਹੈ, ਅਮਰੀਕ ਸਿੰਘ ਦੌਰ ਦਾ ਹੱਕ ਹੈ ਇਸ ਜ਼ਮੀਨ ਦੇ ਉੱਤੇ, ਕਿਉਂਕਿ ਉਹਨਾਂ ਨੇ ਬੈ ਲਈ ਹੈ, ਪੈਸੇ ਦਿੱਤੇ ਨੇ। ਇਹਦਾ ਮੇਜਰ ਸਿੰਘ ਦਾ ਕੋਈ ਹੱਕ ਨਹੀਂ, ਨਾ ਇਹਨੇ ਪੈਸੇ ਦਿੱਤੇ, ਨਾ ਜ਼ਮੀਨ ਖਰੀਦੀ।
ਆਪਾਂ ਗੱਲ ਕਰਾਉਣੇ ਜੀ। ਠੀਕ ਹੈ ਬਾਈ ਜੀ, ਤੁਹਾਨੂੰ ਸਾਰਾ ਮੈਟਰ ਦੱਸ ਹੀ ਚੁੱਕੇ ਹੈਗੇ ਪ੍ਰਧਾਨ ਜੀ।